ਟਰੈਕਟਰ ਦਿਨ ਰਾਤ ਚੱਲਨੇ ਆ। ਕਰੀ ਜਾਓ ਜਪਜੀ ਸਾਹਿਬ ਦਾ ਪਾਠ, ਮੂਲ ਮੰਤਰ ਦਾ ਕਰੀ ਜਾਓ, ਫਿਰ ਦੇਖਿਓ ਭਲਾ ਏਕ ਤੋਂ ਨੇਕ ਹੁੰਦੇ ਆ ਕਿ ਨਹੀਂ। ਤੂੰ ਗੰਦੇ ਗੀਤ ਲਾ ਕੇ ਖੇਤ ਵਾਹੁਣਾ ਤੇ ਬਰਕਤਾਂ ਭਾਲਦਾ, ਉਥੋਂ ਪੂਰੀ ਨਹੀਂ ਪੈਂਦੀ, ਕੰਮ ਬੜਾ ਕਰਨੇ ਆ ਅਸੀਂ। ਆ ਜਿਹੜੀ ਮਾੜੀ ਮੋਟੀ ਪੈਂਦੀ, ਇਹ ਵੀ ਨਹੀਂ ਪੈਣੀ ਹੁਣ। ਅੱਗੇ ਸਾਡੇ ਬਜ਼ੁਰਗ ਜਦੋਂ ਹਲ ਜੋੜਦੇ ਸੀ ਨਾ, ਖੇਤ 'ਚ ਜਾ ਕੇ ਫੜਦੇ ਸੀ ਉਹਦੀ ਜੰਗੀ ਮੁੰਨੀ, ਤੇ ਉਹ ਕਹਿੰਦੇ ਸੀ, ਅਕਾਲ ਪੁਰਖ ਪ੍ਰਮਾਤਮਾ ਕਿਰਪਾ ਕਰੀ, ਬਰਕਤਾਂ ਪਾਈ ਸਾਡੇ, ਇੱਕ ਤੋਂ ਨੇਕ ਕਰੀ। ਪੈਂਦੀਆਂ ਸੀ ਨਾ ਬਰਕਤਾਂ। ਇਹ ਤਾਂ ਫਿਰ ਅਗਲੇ ਪਿੰਡ ਤੱਕ ਸੁਣਦੇ ਵੀ ਕਿਸੇ ਸਰਦਾਰ ਦੇ ਕਾਕੇ ਦਾ ਟਰੈਕਟਰ ਚੱਲਦਾ ਪਿਆ, ਤੇ ਦੂਜੇ ਪਿੰਡ ਤੱਕ ਪਤਾ ਹੀ ਨਹੀਂ ਲੱਗਿਆ ਵੀ ਕੀ ਸੁਣਦਾ ਕੀ ਪਿਆ। ਸਾਡੀਆਂ ਤਾਂ ਆਪਣੀਆਂ ਘਰ ਭੈਣਾਂ ਹੈਗੀਆਂ, ਤੂੰ ਸਿੱਖਾ ਸੁਣ ਹੀ ਨਹੀਂ ਸਕਦਾ। ਤੈਨੂੰ ਹਿਆ ਨਾ ਆਈ ਉਦੋਂ? ਕੀ ਸੁਣਨਾ ਪਿਆ? ਕੰਨਾਂ ਥਾਈਂ ਮੈਲ ਜਾ ਰਹੀ ਹੈ ਤੇਰੇ ਅੰਦਰ, ਗਰਦਾ ਅੰਦਰ ਜਾ ਰਿਹਾ ਤੇਰੇ, ਦੁਖੀ ਹੋਏਗਾ। ਜੇ ਤਾਂ ਲਾਹਾ ਲੈਣਾ ਬਾਈ, ਫਿਰ ਲੈ ਸਕਦੇ ਆ। ਬਹੁਤ ਸਾਰੇ ਗੁਰਮੁਖ ਨੇ ਦੱਸਦੇ ਆ ਜੀ, ਅਸੀਂ ਪੱਚੀ ਪਾਠ ਰੋਜ਼ ਕਰ ਲੈਂਦੇ ਆ ਜਪ।